ਅਮਨ
ਮੈਂ ਕਰ ਦੇਣੀ ਆ, ਨਹੀਂ ਪੜਾਉਣਾ ਤੇ ਨਹੀਂ ਕਰਨਾ।
ਅਸੀਂ ਕਿਹੜਾ ਨਿਕਲ ਚੱਲੀਆਂ, ਅਸੀਂ ਪੜਨ
ਹਾਂਜੀ, ਨਹੀਂ, ਵਧੀਆ
ਅਮਨ
ਡਈਆਂ ਚੰਗਾ ਭਲਾ ਤੇ
ਵਧੀਆ।
ਨਹੀਂ ਤੁਹਾਨੂੰ
ਤੂੰ ਸਾਨੂੰ ਪੜਨ ਨਹੀਂ ਦਿੱਤਾ ਹੈਗਾ। ਤੇਰੀ ਗਲਤੀ ਹੈ ਮੰਮੀ, ਮੈਂ ਤੇਰੇ ਤੇ ਕੇਸ ਕਰਾਂਗੀ ਇਸ ਗੱਲ ਦਾ।
ਜਿੰਨੀ ਪੜ੍ਹਾਈ ਨਾ ਮੈਂ ਆਪਣੇ
ਹੁਣ ਨਾ ਹੁਣ ਨਾ ਕੇਸ ਦਾ ਡਰਾ ਦੇ ਉਹਨੇ ਵਿਚਾਰੀ ਨੂੰ ਕਿਤੇ। ਵਕੀਲ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਗੱਲ ਕਰਦੇ।
ਮੈਂ ਆਪਣੀ
ਕੋਈ ਗੱਲ ਨਹੀਂ ਅੰਕਲ, ਸਾਨੂੰ ਪੜ੍ਹਾ- ਪੜ੍ਹਾਈ ਨਹੀਂ ਕਰਨ ਦਿੱਤੀ ਹੈਗੀ ਇਹਨਾਂ ਨੇ।
ਹਾਂ, ਉਹਨੇ ਬੁਟੀਕ 'ਚ ਨਹੀਂ ਤੁਸੀਂ ਕਮਾਏ ਹੋਣੇ ਪੰਜਾਹ ਹਜ਼ਾਰ ਇੱਕ
ਨਹੀਂ ਨਹੀਂ, ਮੈਂ ਲਾ ਦੇਣੇ ਜਿੰਨੇ ਕਮਾਏ ਮੈਂ।
ਆਪਣਾ ਟਾਈਮ ਬੜਾ ਕੱਢਿਆ, ਵਧੀਆ ਇਹਨਾਂ ਨੇ ਕੱਢਿਆ ਵਾ।
ਘੰਟੇ 'ਚ ਲੈ ਲੈਂਦੇ ਆ ਉਹ।
ਬੱਚੀਆਂ ਬਾਹਰ ਗਈਆਂ, ਹੁਣ ਮੈਂ ਉਹਨਾਂ ਚਿਰ ਰੰਗ ਉੱਡਿਆ।
ਅਮਨ, ਮੰਮੀ ਜੋਸ਼ ਚ ਆ ਗਈ।
ਕਿਉਂ? ਜਨਾਨੀ ਦੀ ਜ਼ਿੰਮੇਵਾਰੀ ਘਰ ਹੁੰਦੀ ਹੈ।
ਮੰਮੀ ਜੋਸ਼ 'ਚ ਹੁਣ ਜਾਣਾ ਨਾ।
ਜੇ ਮ- ਕੋਈ ਗੱਲ ਹੁੰਦੀ ਮਾਂ ਸਿਰ, ਮਾਂ ਨੇ ਧਿਆਨ ਨਹੀਂ ਰੱਖਿਆ, ਮਾਂ
ਆ
ਹਾਂ, ਸ਼ਾਬਾਸ਼।
ਨੇ ਜ਼ਿੰਮੇਵਾਰੀ ਬੜੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਸੀਂ
ਹਾਂ, ਪਤਾ ਹੋਣਾ ਚਾਹੀਦਾ
ਪਰ
ਆਪਣੇ ਬੱਚੇ ਨੇ
ਤੁਹਾਨੂੰ।
ਸਾਡਾ ਧੱਕਾ ਹੋਇਆ ਅੰਕਲ, ਸਾਡਾ ਛੋਟੀ ਉਮਰ 'ਚ ਵਿਆਹ ਕਰਤਾ ਇਹਨਾਂ ਨੇ।
ਨਹੀਂ, ਧੱਕਾ ਨਹੀਂ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿੱਦਾਂ ਹੁਣ ਗਾਂਹ ਪਾਲਣ ਦੇ ਨਾ।
ਮੈਂ ਮੈਂ ਵੇਖੋ ਇੱਜ਼ਤ ਨਾਲ ਤੋਰੀਆਂ ਨੇ ਘਰ। ਮੈਨੂੰ ਕਿਸੇ ਅੱਜ ਤੱਕ ਆਖਿਆ ਨਹੀਂ ਵੀ ਭਾਈ ਕੁੜੀਆਂ ਇੱਧਰ ਜਾਂਦੀਆਂ।
ਸੁਣ ਲਓ ਮੁੰਡਿਓ,
ਮੈਂ ਕਿਹਾ ਕੋਈ
ਆਹ, ਨਹੀਂ ਨਹੀਂ, ਸਹੀ
ਖਬਰਦਾਰ ਸਾਡੇ ਮੁੰਡੇ ਮਾਪਰ ਗੱਲ ਕੀਤੀ
ਨਹੀਂ ਆਖਣਗੇ,
ਗੱਲ ਵਾ, ਸਹੀ ਗੱਲ, ਸਹੀ।
ਤੇ।
ਚਲੋ ਚਲੋ।
ਕੰਟਰੋਲ 'ਚ ਰੱਖੀਆਂ।
ਨਹੀਂ ਸਮਝਦੇ ਆ।
ਬੱਚੇ ਆਂਦੇ ਨੇ ਵੀ ਚਲੋ ਕੋਈ ਨਹੀਂ ਗੱਲ, ਪਰ ਪੁੱਛ ਲਓ ਇਹਨਾਂ ਨੂੰ, ਮੈਂ ਤਾੜ ਕੇ ਰੱਖਿਆ, ਨਾਲ ਹੀ ਖੜ ਕੇ ਨਾਲ ਹੀ ਲਿਆਉਂਦੀ ਹਾਂ, ਭਾਵੇਂ ਕਿੱਦਾਂ ਵੀ ਕਰਕੇ ਟਾਈਮ ਪਾਸ
ਹਾਂ, ਨਹੀਂ ਨਹੀਂ, ਸਿਆਣੇ ਸਿਆਣੇ ਲਿਆਉਂਦੇ।
ਇਹ ਗੱਲ ਤਾਂ ਹੈਗੀ ਹੈ, ਸਾਡੀ ਮੰਮੀ ਦੀ ਗੱਲ ਮੰਨਣ ਵਾਲੀ ਹੈ।
ਕਰ। ਪੈਲੀ ਮੈਂ ਠੇਕੇ ਦਿੰਦੀ ਹਾਂ, ਨਾਲੇ ਮਾਲ ਡੰਗਰ ਰੱਖਿਆ ਸੀ, ਨਾਲੇ ਉਹਨਾਂ ਨੂੰ ਰਿਸੈਸ ਵੇਲੇ ਪ੍ਰਿੰਸੀਪਲ ਕੋਲ ਛੁੱਟੀ ਲੈ ਕੇ ਪੱਠੇ ਪਾਉਣੇ, ਮੈਨੂੰ ਪਤਾ।
ਉਹ ਇਹਦਾ ਸਾਰਾ ਪਤਾ ਰਸੈਸ ਹੁੰਦੀ ਹੈ, ਤੁਹਾਨੂੰ ਪਤਾ ਕਿ ਨਹੀਂ?
ਜੁਰਤ ਨਾਲ ਜ਼ਿੰਦਗੀ ਕੱਟੀ ਹੈ ਮੰਮੀ ਨੇ,
ਨਹੀਂ ਨਹੀਂ, ਸਹੀ ਗੱਲ ਵਾ, ਉਹ ਪੜਾਉਂਦੇ ਰਹੇ ਨੇ।
ਮੈਂ ਜ਼ਰੂਰਤ ਨਾਲ ਜ਼ਿੰਦਗੀ
ਹੈ ਮੰਮੀ?
ਭੈਣ ਪ੍ਰੀਤੋ
ਕੱਢੀ।
ਭੈਣ ਜਿੰਦਾਬਾਦ, ਭੈਣ ਪ੍ਰੀਤੋ ਜਿੰਦਾਬਾਦ।
ਜਿੰਦਾਬਾਦ।
ਲੈ ਅਮਨ।
ਸਾਡੀ ਮੰਮੀ ਦਾ ਸ਼ਾਰਟ ਨੇਮ ਜਿਹੜਾ ਪ੍ਰੀਤੋ ਹੈ ਨਾ,
ਬਹਿ ਜਾਓ ਯਾਰ,
ਹਾਂ,
ਫਿਰ ਅਸੀਂ ਭੈਣ ਪ੍ਰੀਤੋ ਹੀ ਕਹਿੰਦੇ ਪਿਆਰ
ਬੜਾ ਵਧੀਆ ਵਾ ਇੱਥੇ
ਪਿਆਰ ਨਾਲ ਪ੍ਰੀਤੋ ਕਹਿੰਦੇ
ਨਾਲ।
ਕੰਮਾਂ ਤੇ ਖੇਡ।
ਮੰਮੀ ਨੂੰ।
ਹੁਣ ਵੀਡੀਓ ਬਣਾਉਣੀਆਂ ਨੇ, ਮੈਂ ਬਾਜੇ ਟਾਈਮ ਕਹਿ
ਆ ਭੈਣ ਪ੍ਰੀਤੋ ਕਿੱਦਾਂ ਆ
ਆਹੋ।
ਦਿੰਦੀ ਆ ਵੀ ਨਾ ਇੰਨੀ ਨਾ
ਕਿਹਦਾ ਕਰ ਕਹਿੰਦੇ ਮੰਮੀ ਨੂੰ।
ਇਹ ਪ੍ਰੀਤੋ ਹੀ ਪ੍ਰੀਤੋ ਸੋਸ਼ਲ ਮੀਡੀਆ ਤੇ ਫਸਾਉਣਾ ਲਾਈਕ ਨਹੀਂ ਕਰਦੀ।
Like I don't like social media.
ਹੁਣ ਇਹ ਬੁਟੀਕ 'ਚ ਇੰਨੀ ਬਿਜੀ ਹੋ ਗਈ, ਮੈਨੂੰ ਭੈਣ ਭਰਾ ਹੀ ਭੁੱਲ ਗਏ।
ਕੀ ਕਰਾਂ ਆਂਟੀ ਫਿਰ ਹੁਣ
ਭੁੱਲ ਗਏ ਨੇ, ਕੀ ਕਰਨ ਫਿਰ?
ਆਂਟੀ, ਹੁਣ ਕੰਮਾਂ ਕਰਨ ਚ ਨਹੀਂ ਯਾਦ ਰਹਿੰਦਾ, ਕੀ ਕਰੀਏ?
ਮੇਰੀ ਜਨਸੰਖਿਆ ਬਹੁਤ ਜ਼ਿਆਦਾ ਹੈ।
ਪੈਸਾ ਪਿਆਰਾ ਹੈ ਕਿ ਮਾਂ ਬਾਪ ਕਦੋਂ ਮਿਲਣਾ, ਕਿ ਜੀਆਂ ਨੂੰ ਮਿਲਦੇ।
ਅੱਜ ਦਾ ਟਾਈਮ ਜਿਹੜਾ ਪੈਸੇ ਦਾ, ਪੈਸਾ ਪਿਆਰਾ ਹੈ।
ਪੈਸਾ ਨਹੀਂ, ਇੰਨਾ ਪਿਆਰ ਨਹੀਂ ਪਾਉਣਾ ਚਾਹੀਦਾ।
ਤੂੰ ਤੂੰ
ਨਹੀਂ ਅਮਨ, ਇਹ ਅਮਨ, ਤੁਸੀਂ ਫਿਰ ਜੌਬ ਕਿਉਂ ਕੀਤੀ ਉੱਥੇ?
ਕੁੱਤਾ ਫੱਟ ਗਏ ਨਾ।
ਜੋਬ ਤਾਂ ਕੀਤੀ, ਮੇਰੇ ਸਿਰ ਉਦੋਂ ਟਾਈਮ ਏਦਾਂ ਦਾ।
ਅੱਛਾ।
ਨਹੀਂ, ਤੂੰ ਚਾਂਬੜੀ, ਤੇਰਾ ਸਹੁਰਾ ਪਟਵਾਰੀ ਸੀ, ਜ਼ਮੀਨ ਤੁਹਾਡੀ ਸੀ, ਤੂੰ ਚਾਂਬੜੀ
ਮੈਂ ਆਪਣੇ ਮੈਂ ਆਪਣੇ
ਹਾਂ, ਡੈਡੀ ਜਾਰਡਨ, ਡੈਡੀ
ਤੇ ਜੌਬ ਕੀਤੀ ਸੀ।
ਬੇਸ਼ੱਕ ਜ਼ਮੀਨ ਮੈਂ ਭਾਜੀ ਪਰ ਸਰਪੰਚ ਜਿਹੜੇ ਮੈਂ ਕਹਿੰਦਾ, ਮੈਂ ਸਰਪੰਚੀ ਲੰਬੜਦਾਰੀ ਤੋਂ ਇੰਨੀ ਅੱਕੀ ਆ ਵੀ ਘਰ ਆਪਾਂ
ਜਾਰਡਨ ਰਹਿੰਦੇ ਸੀ।
ਆ ਨਹੀਂ, ਸਹੀ ਗੱਲ ਵਾ,
ਕਮਾਈ ਕਰਾਂਗੇ ਤੇ ਚੌਧਰੀ
ਉਹ
ਉਹ ਵੀ
ਕਰਾਂਗੇ।
ਤੁਹਾਡੇ ਗਲਤ ਤਰੀਕੇ ਨਾਲ ਕਰਦੇ
ਪੀਣ ਡੈ ਪੈਂਦੇ ਨੇ।
ਚਾਰ ਬੰਦੇ ਨਾਲ ਜਾਣਗੇ, ਕੋਈ ਗਲਾਸੀ ਪਿਆਏਗਾ,
ਪੈਗ ਲਾ ਕੇ ਪੈ ਨਹੀਂ, ਉਹਨਾਂ ਦਾ ਕੀ ਕਸੂਰ ਸੀ?
ਮੈਂ
ਤੁਹਾਡੇ ਵਾਲੇ ਤੇ ਪੈਗ ਬੜੇ ਲਾਂਦੇ ਸੀ ਤੇ ਤਾਂ ਮਾੜੀ ਸੀ।
ਕੋਈ ਟਾਈਮਿੰਗ ਸਾਰੀ ਖਰਾਬ ਹੋ ਜਾਏਗੀ। ਇਹ ਚੌਧਰ ਕਾਹਦੀ
ਤੁਹਾਡੇ ਦਾ ਹੱਥ ਨੇ ਡੁਬਕੀ ਲਾ ਲਾ ਨਿਕਲਦੇ ਢੋਲ ਚ।
ਡਰਮਾਂ ਦੇ ਡਰਮ ਤੁਹਾਡੇ ਦਾਰੂ ਨਿਕਲਦੀ ਸੀ।
ਨਹੀਂ, ਸਹੀ ਗੱਲ ਵਾ, ਇਹ ਫਿਰ ਜਦੋਂ ਇਹ ਪੈਂਦੇ
ਜਿੰਨਾ ਮੈਂ ਸੀਨ ਵੇਖਿਆ ਮੈਨੂੰ ਪਤਾ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਹੁਣ ਮੰਮੀ ਦਾ ਬੀਪੀ ਨਾ ਵਧਾਓ।
ਚਲ ਮੰਮੀ ਬਸ
ਇਹਨਾਂ ਦੀ ਇਹ
ਇਹ ਆਪਣੀ ਭੜਾਸ ਕੱਢੀ
ਦੋ ਚ ਨਹੀਂ ਹੋਣਾ।
ਸਿਫਤ ਸੀ ਵੀ ਇਹ ਪੀਂਦੇ ਖਾਂਦੇ ਨਹੀਂ ਨਸ਼ਾ, ਮੈਂ ਤਿੰਨੇ ਹੀ ਦੇ
ਜਾਂਦੇ, ਸ਼ੁਕਰ ਕਰ ਭੜਾਸ ਨਿਕਲਦੀ ਖੁੱਲੀ ਜਗ੍ਹਾ ਨਾ ਇੱਥੇ।
ਨਹੀਂ ਨਹੀਂ, ਕੋਈ ਗੱਲ
ਰਿਲੈਕਸ ਬਲਵਿੰਦਰ,
ਇਹ ਭੜਾਸ
ਮੈਂ ਤਿੰਨੇ ਦੇ
ਆਂਦੇ ਨੇ ਲੜ ਪਿਆ ਲੱਗਦਾ।
ਮੰਮੀ ਨੂੰ ਕਹੋ ਰਿਲੈਕਸ, ਲੜਾਈ ਹੋ ਗਈ।
ਮੈਨੂੰ
ਉਹਨਾਂ ਕਹਿਣਾ ਪ੍ਰਾਹੁਣੇ ਜਾਣ ਨਹੀਂ ਦੇ।
ਮੈਨੂੰ ਤਿੰਨੇ ਪਸੰਦ ਨੇ।
ਅਮਨ, ਗਵਾਂਢੀਆਂ ਕਹਿਣਾ ਪ੍ਰਾਹੁਣੇ ਜਾਣ ਨਹੀਂ ਦੇ, ਲੱਗਦਾ ਲੜਾਈ ਹੋ ਗਈ।
ਤੁਸੀਂ ਆਪਣੀ ਕਾਰਵਾਈ ਜਾਰੀ ਰੱਖੋ, ਸਾਨੂੰ ਕੋਈ ਪ੍ਰੋਬਲਮ ਨਹੀਂ। ਸਾਨੂੰ ਮਜ਼ਾ ਆਉਂਦਿਆ ਵੇਖਣ ਦਾ।
ਸੋਹਣੇ ਸਗੋਂ ਬੜੇ
ਇਹ ਇੱਧਰ ਸਾਰੇ ਐਂਟਰਟੇਨਮੈਂਟ ਹੋ ਰਿਹਾ ਇਹਨਾਂ ਦਾ।
ਬਹੁਤ ਮਜ਼ਾ YouTube ਚਲਾਉਣਾ ਜਿਹੜਾ ਤੁਸੀਂ ਵੇਖ ਕੇ।
ਵਰਤ ਕੇ ਦੇਖਿਆ।
ਆਨੀ ਬੀਬੀ ਦੀ ਗੱਲਾਂ ਸ਼ੁਰੂ ਹੀ ਹੋਈਆਂ ਤੁਸੀਂ।
ਬੱਚੇ ਮੈਂ ਇੰਨਾ ਪਾਲਿਆ
ਦੀਦੀ, ਆ ਦੋਨੇ ਬੱਚਿਆਂ ਦਾ ਸ਼ਗਨ ਆ। ਨਹੀਂ ਨਹੀਂ, ਇਹ ਤਾਂ ਵੱਖਰਾ ਪੈਣਾ ਹੁਣ।
ਦੀਦੀ, ਇਹ ਕੁਛ ਵੀ ਨਹੀਂ।
ਥੋੜਾ ਹੀ ਆਂਟੀ, ਪੰਜ ਪੰਜ ਸੌ ਰੁਪਏ ਵੇਖੋ, ਜ਼ਿਆਦਾ ਨਹੀਂ ਪਾਇਆ ਹੈਗਾ।
ਆ ਥੋੜਾ ਥੋੜਾ ਪਾਇਓ ਤੇ ਆਏ
ਤੇ ਲਾਚੀ ਲੁਚੀ ਪਾਈ ਆ।
ਸਾਰੀ ਗੱਲ ਹੋ ਗਈ ਨਹੀਂ ਤੇ ਬਾਹਰ ਹੋਰ ਕਿਤੇ ਕਿਉਂ ਨਹੀਂ ਕਰ ਲੈਂਦੇ?
ਮੈਨੂੰ ਨਾ ਹੋਰ
ਠੀਕ ਆ, ਪਰਿਵਾਰਕ
ਮੈਂ ਇਹਦਾ ਇੱਥੇ ਹੀ ਦਿਲ ਕੀਤਾ ਭੜਾਸ ਕੱਢੀ ਜਾਂਦੀ ਤਾਂ ਹੋਰ ਨਹੀਂ ਕੱਢਣੀ, ਤੁਹਾਡੇ ਕੋਲ ਨਹੀਂ ਕੱਢਣੀ।
ਨਹੀਂ ਪਿਆ, ਸਹੀ ਗੱਲ ਆ। ਪਹਿਲਾਂ ਸਰਪੰਚ, ਹੁਣ ਨਹੀਂ ਕੋਈ ਸਰਪੰਚ।
ਦੁਨੀਆਦਾਰੀ ਇਦਾਂ ਦੀ ਹੈ।
ਇਹਨਾਂ ਆਪ ਪਟਵਾਰੀ ਬੁੜਾ ਵੀ ਕੀਤਾ ਤੇ ਲੰਬੜਦਾਰੀ, ਹੁਣ ਸਾਡੇ ਵਾਰੀ ਕਹਿੰਦੇ ਸਰਪੰਚੀਆਂ ਚ ਕੋਈ ਨਹੀਂ ਪਿਆ।
ਅਮਨ
ਗਲਤ ਗੱਲ ਆ ਕਿ
ਨਹੀਂ ਤੇ ਹੁਣ ਤੁਸੀਂ ਪਟਵਾਰ ਨੂੰ ਲੱਭਣ ਦੇ ਤੁਸੀਂ ਮਹਿਕਮਾ।
ਨਹੀਂ ਨਹੀਂ ਨਹੀਂ।
ਪਟਵਾਰੀ ਦਾ ਮਹਿਕਮਾ ਤੁਹਾਂ ਲੈਣਾ
ਨਹੀਂ ਨਹੀਂ।
ਨਹੀਂ, ਅਸੀਂ ਨਹੀਂ ਲੈਣਾ।
ਨਾ ਅਸੀਂ ਲੈਣਾ, ਇਹ ਤਾਂ ਸਾਰੇ ਡੁੱਬ ਕੇ ਲਾਉਂਦੇ ਦਾਰੂ
ਪਟਵਾਰੀ ਦੇ ਨੋਟ ਹੀ ਨਿਰੇ ਨੇ।
ਅੰਕਲ ਕਹਿੰਦੇ ਨੋਟ ਹੀ ਨਹੀਂ ਰਹੇ ਇਹ ਸਿਰ ਤੇ ਚੁੰਨੀ ਦੇ ਮੰਮੀ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਆਟਾ ਫਲੋ ਜਾ ਪੂਰੀ।
ਸ਼ਾਬਾਸ਼ ਮਾਤਾ।
ਝੋਲੇ ਚੁੱਕ ਲੈ ਟਾਈਮ ਨਾਲ, ਇਹ ਨਹੀਂ ਹਟੇਗਾ।
ਆਪਣਾ ਹੀ ਪਰਸ ਮੰਮੀ ਦਾ ਇਹ।
ਹੈਂ?
ਹੋਰ।
ਭੈਣ ਪ੍ਰੀਤ ਨੂੰ ਕਹ ਤੂੰ ਐਡੀ ਮਾਇਆ ਨੂੰ ਪਿਆਰ ਨਹੀਂ ਕਰਦੀ ਤੇ ਪਰਸ ਕੱਤ ਲਈ।
ਅੱਗੋਂ ਤੋਂ ਰੋਟੀ ਪਹਿਲਾਂ ਖਵਾਇਆ ਕਰਨੀ, ਚਾਹ ਬਾਅਦ ਚ ਪਿਆਇਆ ਕਰਨੀ।
ਯਾਦ ਆ ਨਹੀਂ ਬੇਟੇ, ਜਦੋਂ ਫਿਰ ਮੈਨੂੰ ਆਪਣੀ ਯਾਦ ਆਉਂਦੀ।
ਅੱਜ ਯਾਦ ਪਿਛਲੀ ਉਹਨਾਂ ਨੂੰ
ਚੰਗਾ ਕੀਤਾ ਇੱਥੇ ਯਾਦ ਕਰ ਲਿਆ ਤੂੰ।
ਨਹੀਂ, ਨਹੀਂ,
ਇੱਥੇ ਚੰਗਾ ਵਾ, ਪੁਰਾਣੀ ਯਾਦ ਹੋ ਗਈ ਆ।
ਤਾਜ਼ਾ ਕਰ ਦੇਣਾ।
ਤਾਜ਼ਾ ਦਿਮਾਗ ਹੋ ਗਿਆ, ਠੀਕ।
ਚਲੋ ਤੁਸੀਂ ਉਹਨਾਂ ਘਰੇ ਰੁਕਣਾ, ਅੱਧਾ ਪੌਣਾ ਘੰਟਾ ਲੱਗਣਾ ਦੀਦੀ ਕੋਲੇ ਵੀ।
ਮੇਰੀ ਗੱਲ ਸੁਣ ਫਿਰ ਅਮਨ, ਪਹਿਲਾਂ ਪੱਗਾਂ ਲੈ ਲਓ, ਦੁਕਾਨਾਂ ਬੰਦ ਹੋ ਜੇ ਫੇਰ ਉਧਰ ਫੇਰ ਪਹਿਲਾਂ ਪੱਗਾਂ ਲੈ ਲਓ।
ਉਹ ਪਹੁੰਚੇ ਤੁਰੇ ਉੱਥੋਂ ਆਪਣੀ ਡਿਊਟੀ ਤੋਂ।
ਵੱਡਾ ਭਰਾ ਜਿਹੜਾ ਸਾਡਾ, ਵੱਡਾ ਭਰਾ ਵੀ ਸੰਗਰੂਰ ਹੀ ਆ, ਸਾਡੇ ਨਾਲ ਹੀ ਰਹਿੰਦਾ।
ਕਿੱਥੇ ਰਹਿੰਦਾ? ਆਹੋ, ਉਹਦੀ ਪੱਗ ਜਾਣੀ ਕਿ ਇੱਥੇ ਮਾਝੇ ਦੀ ਸਾਡੀਆਂ ਪੱਗਾਂ।
ਹਾਂਜੀ, ਬਸ ਪੱਗਾਂ ਬਟਾਲੇ ਤੋਂ ਕਰਦੇ ਸਾਰੀਆਂ ਜ਼ਿਆਦਾ, ਬਹੁਤ ਵਧੀਆ ਪੱਗਾਂ ਮਿਲਦੀਆਂ
ਆਹੋ, ਨਹੀਂ ਤੁਸੀਂ ਅੱਛਾ ਅੱਛਾ, ਤੁਸੀਂ ਤਾਂ ਹੈ ਵੀ ਇੱਧਰ ਦੀ ਨਾਲੇ।
ਹਾਂਜੀ, ਹਾਂਜੀ।
ਤੇ ਤੁਸੀਂ ਦੁਕਾਨ ਨੂੰ ਇਸੇ ਨੂੰ ਪੈਸੇ ਵਟਾਉਣੇ ਨੇ।
ਇਹਨਾਂ ਨੂੰ ਬਟਾਉਣੇ ਹੀ ਆਪਦੇ ਪੇਕਿਆਂ ਦੀ ਕਰਨੀ।
ਆਪਣੇ ਏਰੀਆ ਦਾ ਫਾਇਦਾ ਕਰਨਾ ਹੈ ਅਸੀਂ।
ਆਪਣੇ ਇਲਾਕੇ ਦੇ।
ਉਹ ਉੱਧਰ ਅਜੇ ਵੀ ਰੀਲ ਖਤਮ ਨਹੀਂ ਹੋਈ ਅਮਨ।
ਬਟਾਲੇ ਪੱਗਾਂ ਲੈਣ।
ਨਹੀਂ, ਉਹ ਡੈਡੀ ਪੱਗ ਦੀ ਕੁਆਲਿਟੀ ਬੜੀ ਵਧੀਆ।
ਬਹੁਤ ਵਧੀਆ ਕੁਆਲਿਟੀ ਪੱਗ ਦੀ। ਅਸੀਂ ਇਕੱਠੀਆਂ ਲੈ ਆਈਆਂ।
ਉਧਰ ਹੈ ਨਹੀਂ, ਉਹ ਤਾਂ ਰੰਗ ਕਰਕੇ ਦਿੰਦੇ ਆ।
ਬਸ ਚੀਜ਼ਾਂ ਦਾ ਪਿਆਰ ਹੈ।
ਨਾ ਇੰਨੀ ਗੱਲ ਨਾ ਆਖੋ।
ਮੰਮੀ, ਉਹ ਤੁਹਾਡਾ ਹੈ, ਆ ਜਾਓ ਆਪਣੇ ਆਪਣੀ ਰੂਪ ਚ ਵਾਪਸ ਆ ਜਾਓ ਬਾਹਰ।
ਸਾਡਾ ਇਲਾਕਾ ਵੀ ਦੇਖਿਓ ਕਿਵੇਂ ਆ।
ਤੁਹਾਨੂੰ ਬੁਲਾਵਾਂਗੇ।
ਠੀਕ ਹੈ, ਤੇ ਜਦੋਂ ਕਿਤੇ ਤੁਹਾਡਾ ਟਾਈਮ ਲੱਗਿਆ, ਸੰਗਰੂਰ ਵੱਲ ਦਾ ਪ੍ਰੋਗਰਾਮ ਬਣਾਇਓ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਇਹ ਤਾਂ ਕਹਾਂ ਕਦੀ ਆਉਂਦੇ ਜਾਂਦੇ।
ਠੀਕ ਹੈ।
ਚੰਗਾ ਚੰਗਾ, ਲਿਆ ਮੈਂ ਫੜ।
ਨਹੀਂ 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 ਨਹੀਂ, ਕਿਤੇ ਰੱਖ ਨਾ ਲਓ ਤੁਸੀਂ ਇਹ ਹੁਣ।
ਤੁਸੀਂ ਕਿਤੇ ਤੁਸੀਂ ਕਿਤੇ ਰੱਖਣਾ ਲਓ ਨਾ ਨਹੀਂ ਅਮਨ।
ਬਸ ਸਵਾ ਲਿਓ ਹੁਣ।
ਸਵਾਲਾਂਗੇ ਸਵਾਲਾਂਗੇ ਅਸੀਂ।
ਸਵਾ ਕੇ ਇੱਕ ਵਲੌਗ ਬਣਾ ਲਿਓ।
ਆ ਉਹ ਤਾਂ ਬਣਾਵਾਂਗੇ ਜ਼ਰੂਰ। ਅਮਨ ਦੀਦੀ ਕਹਿੰਦੇ ਸਵਾ ਕੇ ਇੱਕ ਵਲੌਗ ਬਣਾ ਲਿਓ।
ਯਾ ਬਿਲਕੁਲ ਬਣਾਉਣਾ, ਕਿਉਂ ਨਹੀਂ।
ਨਾ ਚਾਹ ਪਿਆ ਕੇ ਤੇ ਉਹ ਕੰਮ ਕਰਨ ਗਈ ਆ।
ਪਤਾ ਤਾਂ ਤੁਹਾਨੂੰ ਲੱਗਣ ਦਿਆ ਮੈਂ ਦੀ ਜਾਂ ਤਾਂ ਮੇਸੂ ਲੈਣ ਗਈ। ਅਸੀਂ ਮੇਸੂ ਨੂੰ ਮੂੰਹ ਸਵਾਰਿਆ।
ਮੇਸੂ ਮਿਲੇ ਨਹੀਂ।
ਅੱਜ ਹੈ ਕੇ ਕੱਢਦਾ ਨਹੀਂ ਤੇ ਨਾਲ ਮਿਲਣਗੇ ਤਾਂ ਲੈ ਆਏ ਆਇਓ।
ਬਸ ਅੱਜ ਮੇਸੂ ਦੇ।
ਜਗਦੀਪ ਕੁਝ ਭੇਜਣਾ ਜਗਦੀਪ ਦਾ?
ਨਹੀਂ ਕਰਦਾ ਸਮਾਨ। ਖਾਣ ਪੀਣ
ਉਹਨੂੰ ਤਾਂ ਹੁਣ ਕੋਰੀਅਰ ਕੀਤਾ।
ਆਹ ਕਹਿੰਦਾ ਬਿੰਦਰ ਕਹਿੰਦਾ ਭਾਂਡਾ।
ਫਿਰ ਮੈਨੂੰ ਕਹਿੰਦਾ ਕਿ ਕੁਝ ਲੈ ਕੇ ਆਉਣਾ ਉੱਥੋਂ, ਤੂੰ ਜਾ ਕੇ ਆਈ।
ਬਲਿੰਦਰ ਨੂੰ ਉਹ ਜਗਦੀਪ ਕਿਤੇ ਕਹਿੰਦਾ ਹੋਣਾ ਮੈਂ ਭਾਂਡਾ ਮੰਗਾਣਾ ਹੈ। ਬਲਿੰਦਰ ਕਹਿੰਦਾ ਭਾਂਡੇ ਇੱਥੇ ਵਾਧੂ।
ਉਹ ਮੈਨੂੰ ਕਹਿੰਦਾ ਸਾਡੇ ਉੱਥੇ ਭਾਂਡਾ ਨਹੀਂ ਕਹਿੰਦਾ, ਸਾਡੇ ਪੰਜੀਰੀ ਜਾਂ ਕੋਈ ਹੈ। ਤੇ ਮੈਨੂੰ ਕਹਿੰਦਾ ਕਹਿੰਦਾ ਭਾਂਡਾ ਆਇਆ। ਮੈਂ ਕਿਹਾ ਭਾਂਡੇ ਇੱਥੇ ਮਿਲ ਜਾਂਦੇ, ਤੂੰ ਭਾਂਡੇ ਕਹਿੰਦਾ ਨਹੀਂ, ਭਾਂਡਾ ਕਹਿੰਦੇ ਨੇ ਪੰਜੀਰੀ ਨੂੰ।
ਉਹਨੇ ਦੋ ਡੱਬੇ ਪਾਏ ਕਢਾਏ ਨੇ ਤੇ ਇੱਕ
ਆਹੋ, ਉਹਨੂੰ ਕਹਿ ਦੀ ਇੱਕ ਡੱਬਾ ਤੇਰੇ ਵਾਸਤੇ ਰੱਖ ਲੈ।
ਉਹ ਆਪੇ ਖਾ ਲੈਣਾ ਮੈਂ ਕਹਿਣਾ।
ਉਹਨੇ ਜ਼ਿਆਦਾ ਚੜਾ
ਮੈਂ ਕਿਹਾ ਬਸ ਪੰਜੀਰੀ ਮੰਗਾਈ ਜਾਂਦਾ ਬਾਹਰ।
ਉਹ ਚੱਲ ਫਿਰ ਖਾ ਲਓ।
ਖਾ ਖੂ ਲੈਂਦੇ ਕੋਈ ਗੱਲ ਨੀ।
ਅੰਕਲ ਗੱਲਾਂ 'ਚ ਨਹੀਂ ਟੁੱਟਣ ਦਿੰਦੇ।
ਨਹੀਂ ਖਾਣਾ ਆਪਾਂ, ਕੀ ਕਰਨਾ ਹੋਰ? ਪਕੌੜੇ ਖਾਣੇ ਨੇ,
ਹੋਰ
ਖਾ ਕੇ ਆਵਾਂ ਸਭ ਕੁਝ।
ਹਾਂ, ਇਹ ਪੇਂਟ ਵੀ ਤੈਨੂੰ ਕਰਨੇ ਪੈਣੇ ਜਿਹੜੇ ਹਿਸਾਬ ਨਾਲ ਤੂੰ ਅੱਛਾ।
ਦਮਨ ਨੇ ਕਰਨੇ, ਦਮਨ ਨੇ। ਮੈਂ ਤਾਂ ਕਿਤੇ ਹੋਰ ਨਾ ਪੂਰੀ ਪਾ ਦਾਂ।
ਬਾਕੀ ਅਸੀਂ ਹੋਰ ਖਾਣ ਪੀਣ ਨੂੰ ਕਰਦੇ ਆ।
ਨਹੀਂ ਅੰਕਲ, ਬੋਤਲ ਸਾਡੇ ਘਰ ਚੜ੍ਹਦੀ ਚੜ੍ਹਦੀ ਪਈ, ਪਰ ਪਿਆਉਂਦੇ ਨਹੀਂ ਕਿਸੇ ਨੂੰ।
ਨਾ, ਪਿਉਣੀ ਨਹੀਂ ਉਹ ਵਿਆਹ ਜਿਹੜੀ ਅਲਮਾਰੀ 'ਚ ਭਰ ਕੇ ਰੱਖਣੀ ਆ, ਪਰ ਪਿਉਣੀ ਨਹੀਂ ਕਿਸੇ।
ਪਈ ਪਈ ਆ। ਪਿਆਉਣੀ ਨਹੀਂ ਕਿਸੇ ਨੂੰ।
ਦੂਰੋਂ ਬਣਾਉਣੀ ਆ।
ਇਹਨਾਂ ਦੀ ਬਣਦੀ ਨਹੀਂ ਪੀਣ।
ਉਹ ਤਾਂ ਅਲਮਾਰੀ ਢੱਕਣ ਖੋਲ ਦੇਣਾ।
ਫਤਿਹ ਕਿੱਥੇ ਹੈ? ਫਤਿਹ, ਫਤਿਹ ਕਿੱਥੇ ਅਮਨ?
ਫਤਿਹ ਬਹਿ ਗਿਆ ਨਾ ਗੱਡੀ 'ਚ।
ਠੀਕ ਹੈ ਆਂਟੀ ਜੀ।
ਆਇਆ ਹੀ ਨਹੀਂ, ਉਹ ਅੰਦਰ ਹੀ ਰਹਿ ਗਿਆ।
ਕੋਈ ਟੈਨਸ਼ਨ ਨਾ ਲਓ, ਪਰਵਾਹ ਨਾ ਕਰੋ, ਠੀਕ ਹੈ ਜੀ।
ਸਾਡੇ ਮਾਝੇ ਇਲਾਕੇ ਤੇ ਸਾਨੂੰ ਹੁੰਦਾ ਹੀ ਬੜੀ ਖੁਸ਼ੀ ਹੁੰਦੀ ਆ।
ਠੀਕ ਹੈ ਵੀ ਹੈ।
ਤੈਨੂੰ ਖਾਣ ਦਾ ਮਤਲਬ।
ਔਰ ਇਹ ਲੱਡੂ ਕਰਾਰੇ ਹੋਤੇ ਹੈ, ਜਿਹੜੇ ਭੈਣ ਭਰਾ ਸਾਨੂੰ ਪੁੱਛਦੇ ਨੇ ਨਾ ਵੀ ਲੱਡੂ ਕਰਾਰੇ, ਮਤਲਬ ਨਹੀਂ, ਗਿੱਲੇ ਵਾਲੇ ਹੀ ਤੇ ਸੁੱਕੇ ਵਾਲੇ ਹੀ ਕਰਨੇ ਆਪਾਂ।
ਗਿੱਲੇ ਵਾਲੇ, ਸੁੱਕੇ ਵਾਲੇ?
ਤੇ ਕੱਲ ਹਰਮੀਤ ਦਾ ਫੋਨ ਆਇਆ ਸੀ, ਉਹ ਕਹਿੰਦੇ ਨਾਲ ਲੱਡੂ ਵੀ ਨਾਲੇ ਕਰਾਰੇ, ਕਹਿੰਦੇ ਇਹ ਲੱਡੂ ਮਿੱਠੇ ਨਹੀਂ ਹੈਗੇ, ਲੱਡੂ ਕਰਾਰੇ, ਮਤਲਬ ਕਿ ਵਿੱਚ ਬੜੀ ਵਧੀਆ ਚਟਨੀ ਚੁਟਨੀ ਤੇ ਨਾਲ ਗਾਜਰਾਂ ਦਾ ਅਚਾਰ, ਮੂਲੀ, ਸਾਰਾ ਕੁਝ ਦਿੰਦੇ ਆ ਹਨਾ।
ਬੰਦੇ ਦੇ ਮੂੰਹ 'ਚ ਪਾਣੀ ਆਇਆ।
ਤੇ ਇਹ ਦਾਲ ਇਹ ਦਾਲ ਦੇ ਬਣੇ ਹੋਏ ਨੇ ਨਾ ਇਹ?
ਤੁਸੀਂ ਖਾਓਗੇ?
ਦਾਲ ਦੇ ਬਣੇ ਹੋਏ ਨੇ।
ਅਸੀਂ ਵੀ ਖਾਵਾਂਗੇ ਜੀ ਅੱਜ ਇਹ ਲੱਡੂ। ਕੀ ਕਹਿੰਦੇ ਨੇ ਇਹਨੂੰ? ਲੱਡੂ, ਲੱਡੂ ਕਰਾਰੇ।
ਲੱਡੂ ਕਰਾਰੇ।
ਭਈਆ ਮੈਨੂੰ ਤਾਂ ਬਾਕੀ ਆਪੇ ਬਾਅਦ ਚ ਲੈਣਾ।
ਅੱਛਾ, ਤੈਨੂੰ ਵੀ ਨਹੀਂ ਖਾਣ ਦਿੰਦੇ ਫਿਰ। ਖਾਣ ਹੀ ਤੈਨੂੰ ਵੀ ਨਹੀਂ ਦਿੰਦੇ। ਉਹ ਦੇ ਬਾਹਰੇ ਧੁੱਪੇ ਇੰਜੋਏ ਕਰਦੇ ਪਏ ਨੇ।
ਆਪਾਂ ਉੱਤਰਦੇ ਨਹੀਂ ਜੀ, ਆਪਣੇ ਲੱਤਾਂ ਸਰੀਏ ਪਏ ਨੇ।
ਹੋਰ
ਜਾਂ ਉੱਤਰ ਖਾਣੀ ਚਾਹੀਦੇ ਨੇ ਅੰਦਰ।
ਹੋਰ ਗੱਲ ਤੇ ਉੱਤਰ ਕੇ ਖਾਓ।
ਚੱਲ ਕੋਈ ਨਹੀਂ ਯਾਰ।
ਮੰਮਾ।
ਉਹ ਨਹੀਂ ਯਾਰ, ਕਿੱਥੇ ਖੜਾਂਗੇ, ਛੱਡੋ ਪਰਾਂ।
ਮੰਮਾ, ਉੱਥੇ ਆ ਬਾਰਿਸ਼ ਤਾਂ।
ਮੈਂ ਤਾਂ ਹੁਣ ਜੁੱਤੀ ਕੱਢਤੀ, ਮੈਂ ਕਿੱਥੇ ਪਾਉਂਗੀ? ਉਹ ਅਮਨ, ਉਹ ਕਹਿੰਦਾ ਸਾਰੇ ਜਣੇ ਬਾਹਰ ਆ ਜਾਓ, ਫਤਿਹ ਕਹਿ ਰਿਹਾ।
ਰਿਪੀਟ ਕਰ ਲਓ ਕੀ ਕੀ ਹੈ।
ਕੋਈ ਨਾ, ਚਲੋ ਉਤਰੋ।
ਚਲੋ।
ਦੋ ਵੈਜ।
ਲਓ ਜੀ, ਅਸੀਂ ਅਮਨ ਕਿੱਥੇ ਪਹੁੰਚ ਗਏ?
ਦੋ।
ਜਗ੍ਹਾ ਦਾ ਨਾਮ ਨਹੀਂ ਪਤਾ ਹੈਗਾ ਆਪਾਂ ਨੂੰ।
ਹੁਣ ਵੀ ਤਾਂ ਆਏ ਹੋ।
ਲੁਧਿਆਣੇ, ਲੁਧਿਆਣੇ। ਚੱਲ ਫਿਰ ਮੇਰੀ ਗੱਲ ਸੁਣੋ ਫਤਿਹ, ਫਿਰ ਵਲੌਗ ਬਣਾਉਣਾ ਪੈਣਾ ਤੁਹਾਨੂੰ।
ਹਾਂ, ਇਹ ਕਰ ਦੋ, ਇੱਕ ਮਿੰਟ, ਇਹ ਕਰ ਦੋ, ਬਹੁਤ ਆ ਆਹ ਜਿਹੜੀ ਆਪਣੇ ਲਈ ਵਾਧੂ ਆ।
ਲਓ ਜੀ।
ਨਾਲੇ ਤਾਂ ਸਾਡੇ ਘਰ ਦੇ ਕਹਿ ਰਹੇ ਵੀ ਬਾਹਰ ਦਾ ਖਾ ਖਾ ਕੇ ਪਏ।
ਉਹ ਇਹਨਾਂ ਦੀ ਸਾਡੀ ਨਹੀਂ ਹੈਗੀ, ਉਹ ਸਾਡਾ ਵੀ ਮਿਕਸ ਨਾ ਕਰਦੇ, ਠੀਕ ਹੈ ਨਾ? ਹਾਂਜੀ।
ਤੇ
ਇਹ ਵੀਰੇ ਹੋਰੀ ਬਿਲਕੁਲ ਆਪਣੇ ਇੱਥੇ ਦੇ ਮੇਨ ਰੋਡ ਲੁਧਿਆਣੇ ਦੇ ਉੱਤੇ, ਤੇ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੈ।
ਫਾਰਮਰ ਬਿਸਟਰੋ, ਬਿਸਟਰੋ।
ਅਸੀਂ ਕੋਈ ਐਡ ਨਹੀਂ ਕਰ ਰਹੇ ਹੈਗੇ, ਸਾਨੂੰ ਪਰਸਨਲੀ ਇਹਨਾਂ ਦਾ ਬਹੁਤ ਜ਼ਿਆਦਾ ਯਾਨੀ ਕਿ ਟੇਸਟੀ ਲੱਗਿਆ ਖਾਣਾ ਖੁਣਾ ਦਾ ਸਾਰਾ ਕੁਝ ਹੀ।
Ad ਨਹੀਂ ਹੈਗੀ ਕੋਈ।
ਇਹਨਾਂ ਤੇ
ਫਾਰਮਰ ਬਿਸਟਰੋ।
ਹਾਂ।
ਬਿਲਕੁਲ ਦੇਸੀ ਸਟਾਈਲ ਹੈ ਬਟ
ਮਤਲਬ ਇਹਨਾਂ ਨੂੰ ਪੰਜ ਪੰਜ ਸਾਲ ਹੋ ਗਏ ਕੰਮ ਸ਼ੁਰੂ ਕੀਤੇ ਨੂੰ।
ਟੇਸਟ ਵੀ ਵਧੀਆ ਹੈ।
ਦੋ ਗਲਾਸ ਤੇ ਇੱਕ ਖਾਰਾ ਦਹੀਂ।
ਤੇ ਹੋਰ ਗਗਨ ਬਾਕੀ?
ਕੁਛ ਡਰਿੰਕ ਤਾਂ ਨਹੀਂ ਲੈਣੀ ਪੀਣ ਨੂੰ ਸੱਚ?
ਫਤਿਹ ਦਾ ਫੋਟੋ ਦੇਖ ਦੇਖ ਦੱਸ ਰਿਹਾ, ਹੱਥ ਲਾ ਲਾ ਕੇ ਦੱਸ ਰਿਹਾ, ਆ ਲੈਣਾ ਆ ਲੈਣਾ ਆ ਲੈਣਾ।
ਮੈਂ ਕਿਹੜੀ ਜਾਣਾ ਪੈਣਾ ਇੱਧਰ ਹੈਗਾ ਮੇਰਾ ਬਰਗਰ ਕਿੰਗ, ਪਤਾ ਨਹੀਂ ਕਿਹੜਾ।
ਵਾਸ਼ਰੂਮ ਜਾਣਾ ਜਾਣਾ ਤੁਹਾਡੇ ਕਿਸੇ ਨੇ ਵਾਸ਼ਰੂਮ?
ਮੈਂ ਜਾਣਾ, ਮੈਂ ਬੜਾ ਦੂਰ ਆ।
ਲੈ, ਇਹਨੂੰ ਨਾਮ ਸੁਣ ਕੇ ਤੁਸੀਂ ਕੀ ਆਰਡਰ ਕੀਤਾ ਆਪਣਾ ਬਲਿੰਦਰ?
ਉਹ ਹੈ ਵੀ ਦੂਰ ਆ ਕਾਫੀ, ਉਹ ਕਹਿਣਗੇ।
ਮੈਂ
ਅੱਛਾ, ਤੁਸੀਂ ਨਾਨ ਵੈਜ ਕੀਤੀ ਹੈ।
ਹਾਂਜੀ।
ਥੋੜਾ ਚੇਂਜ ਹੋਈ ਹੈ ਨਾ ਲੋਕੇਸ਼ਨ ਦੀ।
ਚਲੋ ਉਧਰ ਸੀ ਇਹ, ਠੀਕ ਹੈ ਠੀਕ ਹੈ।
ਹਾਂ, ਅਸੀਂ ਲਾਸਟ ਟਾਈਮ ਉੱਤਰ ਗਏ ਸੀ, ਮੈਕਡੀ ਗਏ ਸੀ।
ਮੈਕਡੀ ਗਏ ਸੀ ਨਾਲ ਹੀ ਇੱਧਰ।
ਲੱਕੜੀ ਉਹ ਸੀ।
ਇੱਧਰ ਲੋਕੇਸ਼ਨ ਦਿਖਾ ਦਿਓ ਸਾਰੀ ਬਲਿੰਦਰ, ਜੇ ਕਿਸੇ ਨੇ ਆਉਣਾ ਹੋਵੇ ਨਾ।
ਹਾਂਜੀ, ਆ ਸਾਰੀ ਗਿੱਲ ਰੋਡ ਤੋਂ ਡੇਹਲੋਂ ਰੋਡ ਤੇ ਹੈ ਜੀ। ਵਧੀਆ ਵਧੀਆ ਲੋਕੇਸ਼ਨ ਹੈ।
ਅਮਨ, ਤੂੰ ਜਾਣਾ ਵਾਸ਼ਰੂਮ?
ਜਾਣਾ ਤਾਂ ਹੈਗਾ।
ਚਲੋ ਫਿਰ।
ਉਹ ਕਹਿਣਗੇ ਪਿਛਲੀ ਵਾਰ ਵੀ ਆਈਆਂ ਜਦੋਂ ਮੈਂ ਪਛਾਣ ਲਿਆ।
ਪੂਡਿੰਗ ਹੈ। ਆਹ ਦੇਖੋ ਇੱਧਰ ਬੰਦੇ ਲੁਧਿਆਣੇ ਦਾ ਮਾਲ ਖਾਦਾ ਯਾਰ।
ਠੰਡੇ ਹੋ ਗਏ, ਮਾਈਕ੍ਰੋਵੇਵ ਗਰਮ ਕਰ ਲਓ।
ਠੰਡੇ ਹੋ ਗਏ, ਪਰ ਇਹਨਾਂ ਦਾ ਸਵਾਦ ਬੜਾ ਹੁੰਦਾ ਸਮਾਨ। ਉਹ ਦੇਖ ਅਮਨ, ਤੈਨੂੰ ਕੀ ਹੁੰਦਾ? ਮੈਨੂੰ ਤੇਰੇ ਤੇ ਹੈਰਾਨੀ ਆ ਰਹੀ ਹੈ, ਖਾਣੋਂ ਹਟਣ ਨਹੀਂ ਦਈ ਹੈਗੀ।
ਆ ਵੀ ਖਾ ਲਓ।
ਅਮਨ, ਇੱਕ ਹੋਰ ਪਿਆ, ਗੱਡੀ ਦੀ ਸੀਟ ਖੋਲ ਪਿਛਲੀ ਉਹ ਚ ਇਹਦੇ ਨਾਲ ਦਾ।
ਮੈਂ ਤਾਂ ਇਹ ਕੱਢ ਕੇ ਮੈਂ ਜਾਣਾ ਹੈਗਾ।
ਨਹੀਂ ਨਹੀਂ, ਮੈਲਟ ਨੂੰ ਤਾਂ ਇਹ ਕੇਕ ਹੈ, ਮੈਲਟ ਨਹੀਂ ਹੁੰਦਾ ਹੈਗਾ ਇਹ।
ਚਾਹ ਕਰਾਂ?
ਨਹੀਂ ਯਾਰ, ਚਾਹ ਨਹੀਂ ਪੀਣੀ। ਬਲਿੰਦਰ, ਪਿੱਛੇ ਵਾਲੀ ਗੱਡੀ ਦੀ ਵਿੰਡੋ ਖੋਲੋਗੇ ਨਾ ਤੇ ਉਹਦੇ ਵਿੱਚ ਇਦਾਂ ਦਾ ਇੱਕ ਹੋਰ ਕੱਪ ਕੇਕ ਪਿਆ, ਉਹ ਵੀ ਲਿਆਓ। ਆ ਖਾ ਲੈਣਗੇ ਬੱਚੇ। ਨਹੀਂ, ਬੱਚੇ ਖਾ ਲੈਣਗੇ, ਨੀਤ ਤੇ ਦਮਨ। ਅਸੀਂ ਤਾਂ ਨਹੀਂ ਖਾਣਾ, ਆਹ ਖਾ ਲੈਣਗੇ।
ਚਲੋ ਪੁੱਛ ਲਓ।
ਡੀ ਮਾਰਟ ਤੋਂ ਮੇਰੇ ਚਾਕਲੇਟਾਂ ਵਾਧੂ ਹੋਏ ਨੇ। ਡੀ ਮਾਰਟ ਤੋਂ ਵੀ ਚਾਕਲੇਟ।
ਕੀ ਖਾਧਾ ਸੀ ਤੁਸੀਂ ਅੱਜ?
ਅਸਲ ਤਾਂ
ਡੀ ਮਾਰਟ ਤੋਂ ਵੀ ਚਾਕਲੇਟਾਂ ਵਾਧੂ ਨੇ।
ਕੀ ਖਾਧਾ ਸੀ ਰੋਟੀ ਚ ਅੱਜ ਪਰਨੀਤ?
ਹੂੰ ਦਮੂ ਨੇ ਬਣਾਏ ਛੋਲੇ।
ਪਰਨੀਤ। ਪਰਨੀਤ।
ਸਿਰਾ ਲਾਤਾ, ਮੈਂ ਤੇ ਨੀਤ ਬਾਜ਼ਾਰ ਗਏ।
ਹੂੰ
ਨਹੀਂ ਤਾਂ ਆਪ ਹਰਾਣ ਮੋਟੇ ਚਾਲੂ ਕੰਮ ਪੈ ਗਿਆ ਸਮਝ।
ਓਏ ਦਮਨ, ਬਸ ਤੇਰੇ ਸਿਰ ਕਬੀਲਦਾਰੀ ਪੈ ਗਈ ਅੱਜ ਤੋਂ।
ਮੈਂ ਤੇ ਨੀਤ ਨੂੰ ਕਹਾਂ, ਮੈਂ ਨੀਤ ਜਾਂਦੇ ਚਾਟ ਫਟਾਫਟ ਸਬਜ਼ੀ ਬਣਾਣੀ। ਜਦੋਂ ਮੈਂ ਦੇਖੀ ਤੇ ਨੀਤ ਕਹਿੰਦੀ ਰਸੋਈ ਕਿਵੇਂ ਬਣਾਈ ਸੀ?
ਬੜਾ ਹੀ ਸਵਾਦ ਹੈ ਯਾਰ।
ਆਹ ਮਸਾਲਾ ਸਵਾਦ ਹੈ।
ਅੱਛਾ, ਇਹਨੇ ਤੈਨੂੰ ਬਿਨਾਂ ਦੱਸੇ ਸਬਜ਼ੀ ਬਣਾਤੀ ਅੱਜ ਹੈ?
ਫੁੱਲ ਪਿਓਏ ਪਏ ਹਨਾ।
ਅੱਛਾ।
ਕਿਹੜਾ ਦਾ ਲੈਣਾ ਕੋਈ ਖਿੱਚ ਓਏ।
ਹੈ ਪੀਸ ਹੈਗਾ।
ਕਾਨੂੰ ਇਹ ਥੋੜੀ ਚਿਕਨ ਹੈ।
ਮੇਰੇ
ਲੋ ਜੀ, ਪਹੁੰਚ ਗਏ ਅਸੀਂ ਪਿੰਡ ਵਾਪਸ ਤੇ ਸੇਮ ਵਲੌਗ ਕੰਟੀਨਿਊ ਕਰ ਰਹੇ ਹਾਂ ਕਿਉਂਕਿ ਵਿੱਚ ਟਾਈਮ ਨਹੀਂ ਲੱਗਿਆ ਹੈਗਾ। ਸਫ਼ਰ ਬਹੁਤ ਲੰਬਾ ਸੀਗਾ, ਥੱਕ ਗਏ ਕਿ ਉੱਥੇ ਜਾ ਕੇ ਵੀ, ਕਿਉਂਕਿ ਐ ਨਹੀਂ ਹੈਗਾ ਕਿ ਦੋ ਦਿਨ ਅਸੀਂ ਚੈਨ ਨਾਲ ਬੈਠੇ ਆ। ਉਧਰ ਤੁਹਾਨੂੰ ਦੱਸਿਆ ਹਨਾ, ਬਲਿੰਦਰ ਦੇ ਫਰੈਂਡ ਦੇ ਜਾਣਾ ਸੀ। ਉਹ ਆ ਗਈ ਸਾਡੀ ਭੂਆ ਵਿਆਹ ਵੇਖ ਕੇ। ਇਹ ਉਹ ਆ ਗਈ ਕਿਰਨ ਦੀਦੀ। ਧਰਤੀ ਚਾ ਧਰਤੀ ਚਾ ਚੌਲਾਂ ਨਾਲ ਅ, ਦਹੀਂ ਖਵਾ ਕੇ ਹੁਣ ਚਾਹ। ਹੋਰ ਤੇ ਉਧਰੋਂ ਅਸੀਂ ਘੁੰਮਦੇ ਘੁਮਾਉਂਦੇ ਅਸੀਂ ਉੱਥੇ ਪੇਕੇ ਜਾ ਕੇ ਇੱਕ ਵੀ ਦਿਨ ਬੈਠੇ ਥੋੜੀ ਆ। ਹੋਰ ਬਲਿੰਦਰ ਦੇ ਦੋਸਤ ਕੋ ਜਾਣਾ ਸੀ, ਉਧਰ ਗਏ, ਫਿਰ ਆਉਂਦਿਆਂ ਇੱਕ ਦੋਸਤ ਕੋ ਜਾਣਾ ਸੀ, ਉੱਥੇ ਗਏ। ਉੱਥੋਂ ਅਸੀਂ ਸਿੱਧਾ ਥੱਕਦੇ ਥਕਾਉਂਦੇ ਘਰੇ ਆ ਗਏ ਤੇ ਹੁਣ ਫਾਈਨਲੀ ਟਾਈਮ ਮਿਲਿਆ ਡਾਕਟਰ ਕੋਲੇ ਜਾਣ ਦਾ।
ਤੇ ਜਿਹੜੇ ਮੇਰੇ ਟੈਸਟ ਦੱਸੇ ਸੀਗੇ, ਤੇ ਉਹ ਬਰਿੰਦਰ ਕਹਿੰਦੇ ਕਿ ਮੈਂ ਜਾਣ ਤੋਂ ਪਹਿਲਾਂ ਤੇਰੇ ਟੈਸਟ ਕਰਵਾ ਜਾਵਾਂ ਸਾਰੇ, ਫਿਰ ਮੈਂ ਟੈਨਸ਼ਨ ਫ੍ਰੀ ਜਾਊਂਗਾ, ਨਹੀਂ ਤਾਂ ਮੈਨੂੰ ਟੈਨਸ਼ਨ ਰਹਿਣੀ ਫਿਰ। ਤੇ ਹੁਣ ਅਸੀਂ ਅੱਜ ਚੱਲੇ ਆ, ਦੇਖਦੇ ਆ, ਬਾਕੀ ਜਾ ਕੇ ਪਤਾ ਲੱਗੂਗਾ। ਕਿਹੜੇ ਇਹ ਕਿਹੜੇ ਕੱਪੜੇ ਨੇ? ਦਿਖਾਇਓ, ਦਿਖਾਇਓ। ਅੱਛਾ, ਉਹਦੇ ਵਾਲੇ ਪੈਕੇਟ ਵਾਲੇ। ਅੱਛਾ, ਦੀਦੀ ਨਾ ਸਪੈਸ਼ਲ ਯੂਪੀ ਆ ਚੀਜ਼ਾਂ ਲੈਣ ਗਈ ਸੀਗੀ।
ਗੰਗਾ ਨਦੀ ਤੋਂ ਲਿਆਂਦੇ, ਗੰਗਾ ਨਦੀ ਤੋਂ।
ਗੰਗਾ ਨਦੀ ਤੋਂ।
ਹੂੰ।
ਆਹ ਦੇਖੋ ਗਾਇਜ਼।
ਉਤਨਾ ਕੰਮ।
ਅੱਛਾ, ਇਹਨੂੰ ਤੁਸੀਂ ਬੈਠਣ ਵਾਸਤੇ ਚਲੋ ਯੂਜ਼ ਕਰਨਾ ਕਰਨਾ ਹੈ, ਤੇ ਇਹ ਨਾ ਇਸ ਤਰੀਕੇ ਨਾਲ ਪਿਆ ਸੀ ਤੇ ਮੈਨੂੰ ਲੱਗਦਾ ਕੋਈ ਜਿੱਦਾਂ ਡੈਕੋਰੇਟਿਵ ਪੀਸ ਨਹੀਂ ਪੀਸ ਨਹੀਂ ਹੁੰਦਾ ਹੈਗਾ, ਉਵੇਂ ਲੱਗ ਰਿਹਾ ਸੀ।
ਨਹੀਂ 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 ਨਹੀਂ
ਆ ਵੀ ਮੈਨੂੰ ਲੱਗਦਾ ਉੱਥੋਂ ਹੀ ਲਿਆਂਦੇ ਨੇ।
ਨਹੀਂ ਨਹੀਂ ਇਹਦਾ ਐ ਹੁੰਦਾ।
ਅੱਛਾ, ਇਹ Amazon ਤੋਂ ਮੰਗਾਏ ਨੇ। ਇਹ ਵੀ ਸੋਹਣੇ ਲੱਗ ਰਹੇ ਨੇ, ਪਲਾਸਟਿਕ ਦੇ ਨੇ ਨਾ, ਉਹਦੇ ਨੇ ਜਿੱਦਾਂ ਸਪੰਜ ਜਿਹੀ ਨਹੀਂ ਹੁੰਦੀ ਹੈਗੀ। ਕਰ ਲਓ, ਕਰ ਲਓ। ਅਸੀਂ ਤਿਆਰੀ ਕਰੀ ਬੈਠੇ ਸੀਗੇ ਤੇ ਅਮਨ ਮੈਡਮ ਜੀ ਨੇ ਆਪਣਾ ਕੰਮ ਦੱਸਤਾ। ਅੱਧਾ ਘੰਟਾ ਹੁਣ ਅਸੀਂ ਪਹਿਲਾਂ ਹੀ ਪਹਿਲਾਂ ਹੀ ਲੇਟ ਸੀਗੇ, ਅੱਧਾ ਘੰਟਾ ਹੋਰ ਲੇਟ ਹੋ ਗਿਆ। ਬਲਿੰਦਰ ਵੇਟ ਕਰ ਰਹੇ ਨੇ ਬੱਸ ਦੀ, ਤੇ ਬੱਸ ਆਊਗੀ, ਸਮਾਨ ਫੜਾਂਗੇ, ਕਿਉਂਕਿ ਭਾਜੀ ਘਰੇ ਨਹੀਂ ਨਾ ਹੈਗੇ, ਤੇ ਫਿਰ ਪਿੱਛੋਂ ਸਮਾਨ ਫੜਨ ਵਾਲਾ ਕੋਈ ਹੈ ਨਹੀਂ। ਪਰਨੀਤ ਹੈਗਾ ਆ ਸਕੂਲ। ਫੋਲਾ ਫਲਾਈ ਕਰੀਏ ਤੇ ਕੀ ਪਿਆ ਹੈ, ਕੋਈ ਜੀ ਨਹੀਂ ਕਰਦਾ, ਨਾ ਫਲ ਫਰੂਟ ਖਾਣ ਨੂੰ ਜੀ ਕਰਦਾ, ਨਾ ਕੁਛ ਹੋਰ। ਮੇਰਾ ਤਾਂ ਡਾਕਟਰ ਕੋਲ ਜਾਣ ਨੂੰ ਵੀ ਨਹੀਂ ਜੀ ਕਰਨ ਦਿਆ, ਪਰ ਮੈਨੂੰ ਐਂ ਵੀ ਤੁਰ ਜਾ, ਫਿਰ ਔਖਾ ਹੋ ਜਾਣਾ ਆ, ਫਿਰ ਸਕੂਲ ਜਾਣਾ ਸ਼ੁਰੂ ਕਰ ਦੇਣਾ, ਫਿਰ ਟਾਈਮ ਨਹੀਂ ਲੱਗਣਾ ਹੈਗਾ, ਐਂ ਲੰਘ ਜਾਣੀ ਹੈ ਜ਼ਿੰਦਗੀ। ਤੇ ਮੰਮੀ ਕੋਲ ਜਾ ਕੇ ਆਏ। ਮੰਮੀ ਨੂੰ ਅਸੀਂ ਕਿਹਾ ਸੀਗਾ ਕਿ ਨਾਲ ਚੱਲੋ, ਪਰ ਫਿਰ ਮੰਮੀ ਕਹਿੰਦੇ ਵੀ ਮਨ ਹਨਾ ਮੇਰਾ ਹੁਣ ਉਰੇ ਲੱਗਿਆ ਹੋਇਆ ਹੁੰਦਾ ਵੀ ਏ, ਕਿਉਂਕਿ ਹੁਣ ਉੱਥੇ ਉਹਨਾਂ ਦਾ ਦਿਲ ਲੱਗਿਆ, ਸਾਡੇ ਕੋਲੇ ਆਉਣਗੇ, ਫਿਰ ਸਾਡੇ ਕੋਲ ਵਾਪਸ ਜਾਣਗੇ, ਤੇ ਫਿਰ ਉਹਨਾਂ ਦਾ ਉੱਥੇ ਜਾ ਕੇ ਜੀਅ ਨਹੀਂ ਲੱਗਣਾ ਹੈਗਾ। ਤੇ ਫਿਰ ਤਾਂ ਕਰਕੇ ਅਸੀਂ ਵੀ ਫਿਰ ਜ਼ਿਆਦਾ ਫੋਰਸ ਨਹੀਂ ਕੀਤਾ ਹੈਗਾ ਮੰਮੀ ਨੂੰ। ਤੇ ਕਿਉਂਕਿ ਆਪਣੇ ਨਾ ਘਰੇ ਜਾਂ ਭਾਵੇਂ ਅਸੀਂ ਇਕੱਲੇ ਹੋਈਏ, ਕੁਛ ਮਰਜ਼ੀ, ਆਪਣੇ ਘਰ ਦੀ ਕੰਧਾਂ ਨਾਲ ਹੀ ਪਿਆਰ ਹੁੰਦਾ ਬੰਦੇ ਨੂੰ, ਜ਼ਰੂਰੀ ਨਹੀਂ ਹੁੰਦਾ ਹੁੰਦਾ ਜੀਆਂ ਨਾਲ ਪਿਆਰ। ਪਰ ਮੰਮੀ ਦਾ ਉੱਥੇ ਦਿਲ ਲੱਗਿਆ ਹੋਇਆ ਵਧੀਆ।
ਨਹੀਂ ਮੰਮੀ ਤਾਂ ਲੱਗਿਆ ਦਿਲ ਰਹਿਣ ਦੋ ਬਸ।
ਨਹੀਂ ਤਾਂ ਹੀ ਜ਼ਿਆਦਾ ਫੋਰਸ ਨਹੀਂ। ਮੈਂ ਕਿਹਾ ਅਮਨ ਪਤਾ ਕੀ, ਉੱਥੇ ਜਾਣਗੇ, ਫੇਰ ਉੱਥੋਂ ਸਾਡੇ ਕੋਲੋਂ ਉੱਥੇ ਆਉਣਗੇ, ਤੇ ਫੇਰ ਦਿਲ ਫੇਰ ਨਹੀਂ ਲੱਗਣਾ ਹੈਗਾ ਆ ਕੇ, ਤੇ ਐਵੇਂ ਕੋਈ ਫਾਇਦਾ ਨਹੀਂ।
ਫੇਰ ਉਹਨਾਂ ਕਹਿਣਾ ਮੇਰਾ ਉਹਨੇ ਜੀ ਕਰਾ ਮੈਨੂੰ ਛੱਡ ਕੇ ਆਓ।
ਹਾਂ, ਆਪਣੇ ਘਰ ਦੇ ਨਾਲ ਹੀ ਬੰਦੇ ਨੂੰ ਪਿਆਰ ਹੁੰਦਾ, ਉੱਥੇ ਹੀ ਜੀ ਲੱਗਦਾ, ਨਾਲੇ ਪਿੱਛੋਂ ਫਿਰ ਘਰ ਖਰਾਬ ਹੁੰਦਾ, ਕੋਈ ਫਾਇਦਾ ਨਹੀਂ ਹੈਗਾ। ਫਿਰ ਮੈਂ ਕਿਹਾ ਉੱਥੇ ਹੀ ਠੀਕ ਨੇ। ਆ ਇੱਧਰ ਸੋਨੂੰ ਨੇ ਕਰਕੇ ਬਰਸ ਤੇ ਚਾਹ ਧਰ ਲਈ ਹੈ।
ਚਾਹ ਪੱਤੀ ਹੈ ਨਹੀਂ, ਪੱਤੀ ਉਧਰ ਲਿਆਉਣੀ ਥੋੜੀ ਜਿਹੀ ਪਾਈ।
ਡਾਕਟਰ ਲਾਲ ਪੈਥ ਲੈਬ ਕਹਿ ਰਹੇ ਨੇ,
ਆਹ ਹੈਗੀ ਸੁਨਾਮ।
ਤੇ ਉੱਥੋਂ ਪੁੱਛਦੇ ਆ ਹੁਣ ਵੀ ਜੇ ਤਾਂ ਹੁੰਦਾ ਹੋਇਆ ਮੈਂ ਉਹਨਾਂ ਨੂੰ ਕਹਿਣਾ ਮੇਰੀ ਟੰਗ ਦਾ ਵੀ ਕਰ ਦਿਓ, ਜਾਂ ਉਹਨਾਂ ਨੂੰ ਕਹਿਣਾ ਹੈਂ ਆ ਮੈਂ ਉਹਨਾਂ ਨੂੰ ਕਹਿਣਾ ਵੀ ਮੈਂ ਲੱਤ 'ਚ ਇਦਾਂ ਹੁੰਦਾ ਵੀ ਦੇਖੋ ਹਨਾ, ਵੀ ਮੇਰਾ ਪੈਰ ਇਕੱਠਾ ਹੋਣ ਲੱਗ ਜਾਂਦਾ ਨਾਲ ਜਦੋਂ ਦਰਦ ਹੁੰਦੀ ਏ, ਵੀ ਭਲਾ ਕੀ ਕਹਿੰਦੇ ਨੇ, ਕਿਤੇ ਇਹ ਨਾ ਨਾ ਕਹਿਣ ਫਲਾਣੇ ਡਾਕਟਰ ਕੋਲ ਦਿਖਾ ਕੇ ਲਿਆਓ।
ਹੋਊਗਾ ਹੀ। ਉਹ ਸਭ ਪੁੱਛਣਾ ਵੀ। ਆਹ ਕੀ ਕਹਿੰਦੇ? ਕਿਆ ਲਿਖਿਆ ਹੋਇਆ ਹੈ?
ਹੋਰ ਆਪਾਂ ਆਹ ਵਾਲੇ ਡਾਕਟਰ ਨੂੰ ਹੀ ਕਹਿਣਾ ਸੀ ਵੀ ਇਹ ਵੀ ਲਿਖ ਦਿਓ।
ਹੂੰ।
ਦੱਸਿਆ ਤਾਂ ਹੈਗਾ ਸੀ ਮੈਂ ਉਹਨਾਂ ਨੂੰ ਵੈਸੇ, ਫਿਰ ਉਹਨਾਂ ਨੇ ਮੈਨੂੰ ਕੱਲਾ ਆਹੀ ਬ੍ਰੈਸਟ ਦਾ ਹੀ ਲਿਖ ਕੇ ਦਿੱਤਾ।
ਦੇਖੋ, ਪੁੱਛ ਕੇ ਦੇਖਾਂਗੇ ਕੀ ਬਣਦਾ। ਆਗੋ ਫਤਿਹ ਨਾ ਅੱਜ ਜਸਟ ਆਇਆ ਹੀ ਹੈ ਸਕੂਲ ਤੋਂ, ਜਸਟ ਆਇਆ ਫਤਿਹ ਜੀ ਸਕੂਲ ਤੋਂ। ਬਈ ਸਾਡੇ ਮੁੰਡੇ ਦੇ ਨੀਚੇ ਰੈੱਡ ਇਨਰ ਪਾ ਰੱਖਿਆ, ਇਨਰ ਤੇ ਨਾ ਜਾਇਓ। ਫਤਿਹ ਕਹਿੰਦਾ ਮੈਂ ਮੈਂ ਕਿਹਾ ਪੁੱਤ ਤੁਸੀਂ ਮਿਊਜ਼ਿਕ ਸਿੱਖਣਾ ਹੈ, ਮੈਨੂੰ ਦੱਸੋ ਹਨਾ, ਫਿਰ ਮੈਂ ਅੱਗੇ ਕੁਝ ਪਤਾ ਕਰਾਂ ਹਨਾ ਸਾਰਾ ਵੀ ਕਿੱਥੋਂ ਸਿੱਖਣਾ, ਕਿੱਥੋਂ ਕਲਾਸਿਸ ਲੈਣੀਆਂ ਮਿਊਜ਼ਿਕ ਦੀਆਂ। ਮੇਰਾ ਫੇਸ ਆ ਰਿਹਾ ਫਤਿਹ?
ਨਹੀਂ।
ਤੇ ਫੇਰ ਨਾ ਤੁਸੀਂ ਫੜ ਕੇ ਰੱਖੋ, ਮੈਂ ਤਾਂ ਗੱਲ ਦੱਸਦਾ, ਬੜੀ ਹਾਸੇ ਵਾਲੀ ਗੱਲ ਦੱਸਦਾ।
ਮਾੜੇ ਜਿਹੇ ਉੱਤੇ ਹੋਰ ਹੋਰ। ਮੈਂ
ਇੱਥੇ ਆ ਮੇਰੀ ਗੋਦੀ 'ਚ ਮੇਰੀ ਜਾਨ ਨੇ।
ਤੁਸੀਂ ਬੋਲੋ।
ਤੇ ਫੇਰ ਮੈਂ ਕਹਿੰਦਾ ਹਾਂਜੀ, ਮੈਂ ਕਿਹਾ ਹੋਰ ਕੀ ਸਿੱਖਣਾ? ਕਹਿੰਦਾ ਮੈਂ ਹੋਰ ਡਰਾਇੰਗ ਵੀ ਸਿੱਖਣੀ ਏ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਹੋਰ ਕੀ ਸਿੱਖਣਾ? ਤੇ ਹੋਰ ਫਤਿਹ ਕੀ ਕਿਹਾ ਤੁਸੀਂ? ਕਹਿੰਦਾ ਆਫੀਸਰ ਬਣਨਾ ਮੈਂ। ਮੈਂ ਕਿਹਾ ਚਲੋ ਠੀਕ ਹੈ ਹਨਾ।
ਨੋ ਨੋ।
ਤੇ ਕਹਿੰਦਾ ਮੈਂ ਡਾਕਟਰ ਬਣਨਾ। ਕਹਿੰਦਾ ਮੈਂ ਸੰਗਰੂਰ ਨਾ ਸੀਬੀ ਹਸਪੀਟਲ 'ਚ ਡਾਕਟਰ ਬਣ ਜਾ। ਉੱਥੇ ਕਹਿੰਦੇ ਨਾਨੀ ਆ ਗਈ, ਫਿਰ ਮੈਂ ਨਾਨੀ ਦਾ ਮੂੰਹ ਕੁੱਟੂਗਾ। ਮੈਂ ਕਿਹਾ ਤੂੰ ਉੱਥੇ ਮਰੀਜ਼ਾਂ ਨੂੰ ਨਾ ਉੱਥੇ ਮ- ਜੇ ਮਰੀਜ਼ ਬਚਦਾ ਵੀ ਹੋਇਆ ਤਾਂ ਵੀ ਤੂੰ ਮੂੰਹ ਘੁੱਟ ਕੇ ਮਾਰ ਦੇਣਾ। ਤੇ ਨਰਸਾਂ ਨੇ ਨਾ ਫਿਰ ਬਾਹਰ ਆ ਕੇ ਕਹਿੰਦੇ ਕਿੰਨਾ ਸੌਰੀ, ਡਾਕਟਰ ਫਤਿਹ ਨੇ ਨਾ ਤੁਹਾਡੇ ਮਰੀਜ਼ ਨੂੰ ਮੂੰਹ ਘੁੱਟ ਕੇ ਮਾਰਤਾ। ਡਾਕਟਰ ਫਤਿਹ, ਹੇ ਡਾਕਟਰ ਫਤਿਹ, ਮੇਰੀ ਜਾਨ ਡਾਕਟਰ ਫਤਿਹ, ਵਾਹਿਗੁਰੂ ਲੰਮੀਆਂ ਉਮਰਾਂ ਕਰੇ, ਮੇਰਾ ਪੁੱਤ ਵੱਡਾ ਆਫੀਸਰ ਬਣੇ ਹੈ।
ਬਾਰਡਰ ਮੂਵੀ ਵਾਲਾ।
ਮੈਨੂੰ ਉਹ ਬੜਾ ਸ਼ੌਂਕ ਹੈ ਬਾ- ਉਹਦਾ ਨਾ, ਜਦੋਂ ਉਹ ਸਟਾਰ ਨਹੀਂ ਲਗਾਉਂਦੇ ਤੇ ਉੱਪਰ ਉਹ ਲਾਉਂਦੇ ਨਹੀਂ ਹੈਗੇ, ਪੇਰੈਂਟਸ ਨੂੰ ਬੁਲਾਉਂਦੇ ਨੇ ਉੱਥੇ, ਮਦਰ ਤੇ ਫਾਦਰ ਲਾਉਂਦੇ ਨੇ, ਕਿੰਨਾ ਪ੍ਰਾਊਡ ਮੋਮੈਂਟ ਹੁੰਦਾ ਪੇਰੈਂਟਸ ਲਈ ਉਹ, ਹਨਾ?
ਉਹ ਦੇਖਿਆ, ਉਹ ਕਿੰਨਾ ਗਾਣਾ ਘੈਂਟ ਹੈ।
ਕਿਹੜਾ?
ਤੇਰੇ ਕਿੰਨੀ ਘੈਂਟ ਬਾਰਡਰ ਮੂਵੀ ਦੀ। ਟੈ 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 ਨੇ।
ਸੁਣਾ ਦਿਓ। ਗਾਣਾ ਨਹੀਂ ਆਉਂਦਾ?
ਘਰ ਕਬ ਆਓਗੇ।
ਅੱਛਾ, ਉਹ ਗਾਣਾ ਆਉਂਦਾ, ਆਓਗੇ ਅਗਰ ਕਭੀ ਆਓਗੇ।
ਘਰ ਉਹਦੇ ਵਿੱਚ ਐ ਦੱਸਿਆ ਨਹੀਂ ਬਾਰਡਰ ਮੂਵੀ 'ਚ, ਜਿਹਨੇ ਸਭ ਕੁਝ ਜਿਹਨੇ ਸਭ ਨੂੰ ਬਚਾਇਆ ਹੈ, ਹਨਾ? ਜਿਹੜਾ ਮੁੰਡੇ ਦੀ ਮੁਸ਼ਾ ਨੇ ਬੜਾ ਘੈਂਟ ਮੁੰਡਾ, ਉਹ ਸਾਰੇ ਮਰ ਗਏ ਤੇ ਆਪ ਵਿਚਾਰਾ ਬਚਦਾ ਰਹਿ ਗਿਆ।
ਹੂੰ ਹੂੰ ਹੂੰ
ਅਰੇ ਉਹਨੇ ਦੱਸਿਆ ਨਹੀਂ ਮੁੰਡੇ ਨੇ ਕਿ ਇਹਦੀ ਬੇਟੀ ਹੈਗੀ, ਮੁੰਡਾ ਹੋਇਆ ਇਹਦਾ।
ਹਾਂ, ਉਹ ਕੋਈ ਗੱਲ ਨਹੀਂ, ਹੁਣ ਬਾਰਡਰ ਥ੍ਰੀ ਆਏਗੀ ਨਾ ਤੇ ਉਹਦੇ 'ਚ ਪਤਾ ਲੱਗ ਜਾਏਗਾ, ਠੀਕ ਹੈ। ਮਤਲਬ ਬਾਰਡਰ ਫਿਲਮ ਦੀ ਜਿਹੜੀ ਐਂਡਿੰਗ ਸੀਗੀ ਨਾ, ਉਹ ਥੋੜੀ ਜਿਹੀ ਜਿੱਦਾਂ ਮਤਲਬ don't know, ਹੋ ਸਕਦਾ ਬਾਰਡਰ ਥ੍ਰੀ ਆਣੀ ਹੋਵੇ ਤਾਂ ਕਰਕੇ ਉਹਨਾਂ ਨੇ ਥੋੜਾ ਜਿਹਾ ਵਿੱਚ ਸਸਪੈਂਸ ਜਿਹਾ ਬਣਾ ਕੇ ਰੱਖਿਆ, ਜਾਂ ਬਾਕੀ ਪਤਾ ਨਹੀਂ ਹੈਗਾ ਐਂਡਿੰਗ 'ਚ। ਹਾਂਜੀ ਫਤਿਹ, ਕੌਣ ਹੈ? ਬੁਲਾਈ ਦੇਖੀ ਮੰਮਾ ਨੂੰ ਕੀ ਕਰੀ ਮੰਮਾ। ਹਾਂਜੀ। ਲੋ ਗਾਇਸ, ਸ਼ਾਮਾਂ ਦਾ ਟਾਈਮ ਹੋ ਚੁੱਕਿਆ, ਤਕਰੀਬਨ ਪੌਣੇ ਛੇ ਹੋ ਗਏ ਨੇ ਤੇ ਅਸੀਂ ਧਰ ਲਈ ਦਾਲ ਮੱਖਣੀ ਅੱਜ ਤੇ ਕੜਸੀ ਲਾਉਣੀ ਸੀਗੀ ਤੇ ਧਰੀ ਵੀ ਅੱਜ ਅਸੀਂ ਦਾਲ ਚੁੱਲ੍ਹੇ ਤੇ। अब हम जाते हैं चूल्हे ਅੱਗੇ बैठते हैं और अच्छी सी दाल मखनी बनाते हैं। रोटियां हम देखेंगे गैस पे उतारेंगे।